ਮੰਗ ਪੱਤਰ ਦਿੱਤਾ ਗਿਆ ਜੀ, ਕੀ ਕੁਝ ਮੰਗਾਂ ਰੱਖੀਆਂ ਗਈਆਂ ਨੇ?
ਜੀ। ਅ, ਪਿੰਡ ਵਾਸੀਆਂ ਵੱਲੋਂ ਜੀ ਅ, ਮੰਗ ਪੱਤਰ ਦਿੱਤਾ ਗਿਆ ਹੈਗਾ ਤੇ ਪਹਿਲਾਂ ਤਾਂ ਪਰਿਵਾਰ ਦੀ ਮੰਗ ਸੀਗੀ ਕਿ ਜਿਹੜੇ ਅਕਿਊਜ਼ਡ ਨੇ ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਉਹਨਾਂ ਦੀ ਸ਼ਨਾਖਤ ਉਹਨਾਂ ਵੱਲ ਵੱਲੋਂ ਕਰ ਦਿੱਤੀ ਗਈ ਹੈਗੀ ਹੈ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਪੁਲਿਸ ਅ, ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰ ਰਹੀ ਹੈ। ਪਿੰਡ ਵਾਲਿਆਂ ਦੀ ਸੈਕੰਡਰੀਆਂ ਕੁਝ ਡਿਮਾਂਡ ਸੀਗੀਆਂ, ਜਿਵੇਂ ਇਹ ਅ, ਕਿ ਇੱਕ ਤਾਂ ਜਿਹੜੇ ਪੀਜੀਜ਼, ਅਨਆਥੋਰਾਈਜ਼ਡ ਪੀਜੀਜ਼ ਤੇ ਇਲੀਗਲ ਪੀਜੀ ਚਲਾ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੋਟਰ ਕਾਰਡ, ਉਹਨਾਂ ਨੂੰ ਸ਼ੰਕਾ ਹੈ ਕਿ ਕੁਝ ਵੋਟਰ ਕਾਰਡ ਤੇ ਕੁਝ ਆਧਾਰ ਕਾਰਡ ਗਲਤ ਬਣ ਗਏ ਹੈਗੇ ਨੇ, ਉਹਨਾਂ ਦੀ ਰੀਵੈਰੀਫਿਕੇਸ਼ਨ ਕਰਾਈ ਜਾਵੇ। ਤੇ ਉਹਨਾਂ ਦਾ ਇੱਕ ਸੁਝਾਅ ਹੈਗਾ ਕਿ ਜਦੋਂ ਵੋਟਰ ਕਾਰਡ ਜਾਂ ਉਹਨਾਂ ਦਾ ਆਧਾਰ ਕਾਰਡ ਬਣਾਇਆ ਜਾਂਦਾ ਹੈ ਕਿਸੇ ਵੀ ਪ੍ਰਵਾਸੀ ਦਾ, ਤਾਂ ਉਹਨਾਂ ਦਾ ਪਿਛਲੇ ਬੈਕਗਰਾਉਂਡ ਤੇ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਨਵਾਂ ਐਡਰੈਸ ਬਣ ਜਾਂਦਾ ਹੈਗਾ ਤਾਂ ਪੁਰਾਣਾ ਉਹਨਾਂ ਦੀ ਰੂਟਸ ਟਰੇਸ ਆਊਟ ਨਹੀਂ ਹੁੰਦੀਆਂ ਨੇ। ਤੇ ਨਾਲ ਉਹਨਾਂ ਦੀ ਕੁਝ ਡਿਮਾਂਡ ਹੈਗੀ ਹੈ ਕੰਪਨਸੇਸ਼ਨ ਨੂੰ ਲੈ ਕੇ, ਤੇ ਇੱਕ ਤਾਂ ਅਸੀਂ ਰੈੱਡ ਕਰਾਸ ਦੇ ਵਿੱਚੋਂ ਅ, ਹੁਣ ਇਮੀਡੀਏਟ ਰਾਸ਼ੀ ਰਿਲੀਜ਼ ਕਰ ਰਹੇ ਹੈਗੇ ਆ ਤੇ ਇੱਕ ਸੀਐਮ ਰਿਲੀਫ ਫੰਡ ਦੇ ਵਿੱਚੋਂ ਵੀ ਅ, ਅਸੀਂ ਉਹ ਕੇਸ ਇਨੀਸ਼ੀਏਟ ਕਰ ਦਿੱਤਾ ਹੈਗਾ ਜੀ। ਤੇ ਤੀਸਰੀ ਜਿਹੜੀ ਚੀਜ਼ ਹੈਗੀ ਹੈ, ਇੱਕ ਜਿਹੜਾ ਬੱਚਾ ਹਸਪੀਟਲਾਈਜ਼ਡ ਹੈ, ਵੈਂਟੀਲੇਟਰ ਤੇ ਹੈਗਾ, ਉਹ ਸ਼ਡਿਊਲ ਕਾਸਟ ਕੈਟਾਗਰੀ ਨੂੰ ਬਿਲੋਂਗ ਕਰਦਾ ਸੀ, ਉਹਦੇ ਨਾਲ ਸੰਬੰਧਿਤ ਹੈਗਾ, ਤਾਂ ਉਹਦੀ ਐਸ ਪਰ ਦਾ ਐਕਟ ਜੋ ਵੀ ਅ, ਸਹਾਇਤਾ ਅਸੀਂ ਦੇ ਸਕਦੇ ਹਾਂ ਉਹ ਪ੍ਰੋਵਾਈਡ ਕਰਾਂਗੇ ਤੇ ਅ, ਇਸ ਬੱਚੇ ਲਈ ਵੀ ਅ, ਕਾਰਵਾਈ ਜੀ ਆਰੰਭ ਕੀਤੀ।
ਮੈਮ, ਮੈਮ, ਧਰਨਾ ਚੁੱਕਣ ਨੂੰ ਲੈ ਕੇ ਗੱਲ ਕਰੀਏ।
ਹਾਂਜੀ, ਧਰਨਾ ਚੁੱਕਣ ਕ੍ਰਿਮੇਸ਼ਨ ਵਾਲੇ ਪਾਸੇ ਜਾ ਰਹੇ ਹਾਂ ਜੀ ਅਸੀਂ।
ਕੋਈ ਗੱਲ ਪਰਿਵਾਰ ਮੰਨ ਗਿਆ ਕਹਿੰਦੇ?
ਜੀ ਹਾਂਜੀ, ਪਰਿਵਾਰ ਮੰਨ ਗਿਆ ਹੈ ਜੀ। ਜੀ, ਠੀਕ ਹੈ।
ਚਲੋ ਠੀਕ ਹੈ, ਧੰਨਵਾਦ। ਕਹਿ ਰਹੇ।